ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਸ਼ਰਾਬ ਦੇ ਨਸ਼ੇ ਤੋਂ ਗ੍ਰਸਤ ਹੈ, ਉਸ ਦੀ ਇਸ ਆਦਤ ਤੋਂ ਛੁਟਕਾਰਾ ਸਭ ਤੋਂ ਸੌਖੇ ਤਰੀਕੇ ਦੇ ਨਾਲ ਤੁਹਾਨੂੰ ਮਿਲਣ ਵਾਲਾ ਹੈ ਜੀ, ਜਿਸ ਦੇ ਨਾਲ ਕਿ ਉਹ ਸ਼ਰਾਬੀ ਜੋ ਸ਼ਰਾਬ ਦੇ ਨਸ਼ੇ ਤੋਂ ਗ੍ਰਸਤ ਹੈ, ਉਹ ਆਪਣੀ ਇਸ ਆਦਤ ਤੋਂ ਛੁਟਕਾਰਾ ਪਾ ਸਕਦਾ ਹੈ। ਜਿਹੜਾ ਸ਼ਰਾਬ ਪੀਂਦਾ ਹੈ, ਉਹ ਸ਼ਰਾਬ ਵੱਲ ਬਿਲਕੁਲ ਵੀ ਮੂੰਹ ਨਹੀਂ ਕਰੇਗਾ, ਭਾਵ ਕਿ ਨਸ਼ਾ ਪੱਤਾ ਨਹੀਂ ਕਰੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਹੋ ਜਾਵੇ ਤੇ ਤੁਹਾਡਾ ਘਰ ਨਸ਼ਾ ਮੁਕਤ ਹੋ ਜਾਵੇ। ਸੋ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਸੀਂ ਆਪਣੇ ਘਰ ਦੇ ਕਿਸੇ ਵੀ ਫੈਮਿਲੀ ਮੈਂਬਰ ਦੇ ਨਸ਼ੇ ਤੋਂ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਹੋ ਚੁੱਕੇ ਹੋ, ਤੁਹਾਡੇ ਘਰ ਦਾ ਫੈਮਿਲੀ ਮੈਂਬਰ ਇੰਨੀ ਜ਼ਿਆਦਾ ਸ਼ਰਾਬ ਪੀਂਦਾ ਹੈ ਜਿਸ ਨੂੰ ਲੈ ਕੇ ਤੁਹਾਡੇ ਘਰ ਦੇ ਵਿੱਚ ਬਹੁਤ ਲੜਾਈ ਝਗੜਾ ਕਲੇਸ਼ ਰਹਿੰਦਾ ਹੈ, ਤੁਸੀਂ ਉਸ ਦੀ ਸ਼ਰਾਬ ਨੂੰ ਛੁਡਵਾਉਣਾ ਚਾਹੁੰਦੇ ਹੋ। ਇਸ ਦੇ ਨਾਲ ਕਈ ਵਾਰੀ ਕੀ ਹੁੰਦਾ ਹੈ ਕਿ ਜਿਹੜਾ ਸਾਡੇ ਘਰ ਦੇ ਵਿੱਚ ਵਿਅਕਤੀ ਹੁੰਦਾ ਹੈ ਨਾ, ਉਹ ਆਪਣੇ ਆਪ ਵੀ ਸ਼ਰਾਬ ਛੱਡਣਾ ਚਾਹੁੰਦਾ ਹੈ। ਕਿਸੇ ਵੀ ਤਰ੍ਹਾਂ ਦੇ ਨਸ਼ੇ ਦੀ ਉਸ ਨੂੰ ਲਤ ਲੱਗ ਗਈ ਹੁੰਦੀ ਹੈ, ਉਹ ਆਪ ਵੀ ਚਾਹੁੰਦਾ ਹੈ ਕਿ ਨਸ਼ੇ ਤੋਂ ਦੂਰ ਹੋ ਜਾਵੇ। ਉਹ ਸਭ ਇਸ ਤਰ੍ਹਾਂ ਦੀਆਂ ਗੱਲਾਂ ਹੋਣ ਦੇ ਬਾਵਜੂਦ ਵੀ ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਕਿਸੇ ਵਿਅਕਤੀ ਨੂੰ ਕਿਸੇ ਵੀ ਤਰੀਕੇ ਦਾ ਨਸ਼ਾ ਲੱਗ ਜਾਂਦਾ ਹੈ ਜਾਂ ਫਿਰ ਸ਼ਰਾਬ ਦੇ ਨਸ਼ੇ ਦੀ ਲਤ ਲੱਗ ਜਾਂਦੀ ਹੈ, ਤਾਂ ਕਈ ਜੋ ਗ੍ਰਹਿ ਹੁੰਦੇ ਹਨ ਜਾਂ ਪਲੈਨਟ ਹੁੰਦੇ ਹਨ, ਉਹ ਕੀ ਹੁੰਦਾ ਹੈ ਕਿ ਸਾਡੇ ਖਰਾਬ ਹੋ ਜਾਂਦੇ ਨੇ। ਉਹਨਾਂ ਦੇ ਖਰਾਬ ਹੋਣ ਕਰਕੇ ਜਿਹੜਾ ਵਿਅਕਤੀ ਹੈ ਉਹ ਫਿਰ ਗਲਤ ਰਸਤੇ ਵੱਲ ਤੁਰ ਪੈਂਦਾ ਹੈ। ਤੇ ਜਦੋਂ ਸਾਡੇ ਗ੍ਰਹਿ ਖਰਾਬ ਚੱਲਦੇ ਹਨ, ਸਾਨੂੰ ਜ਼ਰੂਰੀ ਨਹੀਂ ਕਿ ਸ਼ਰਾਬ ਦੇ ਨਸ਼ੇ ਦੇ ਨਾਲ ਜਾਂ ਕਿਸੇ ਹੋਰ ਨਸ਼ੇ ਦੀ ਵੀ ਲਤ ਲੱਗ ਸਕਦੀ ਹੈ। ਕਹਿਣ ਤੋਂ ਭਾਵ ਸਾਡੇ ਘਰ ਦੇ ਵਿੱਚ ਨਸ਼ੇ ਦੇ ਨਾਮ ਦੀ ਬਿਮਾਰੀ ਪੈਦਾ ਹੋ ਜਾਂਦੀ ਹੈ, ਇੱਥੋਂ ਤੱਕ ਵੱਧ ਜਾਂਦੀ ਹੈ ਕਿ ਸਾਡੇ ਘਰ ਨੂੰ ਬਿਲਕੁਲ ਬਰਬਾਦ ਕਰਕੇ ਰੱਖ ਦਿੰਦੀ ਹੈ।
ਇਸ ਤਰੀਕੇ ਦੇ ਨਾਲ ਅਸੀਂ ਸਾਰੇ ਹੀ ਜਾਣਦੇ ਹਾਂ, ਜੋ ਵਿਅਕਤੀ ਆਪਣੇ ਘਰ ਵਿੱਚ ਸ਼ਰਾਬ ਪੀਂਦਾ ਹੈ, ਨਸ਼ਾ ਕਰਦਾ ਹੈ, ਉਹਨਾਂ ਦੇ ਘਰ ਵਿੱਚ ਤਾਂ ਹਰ ਰੋਜ਼ ਲੜਾਈ ਝਗੜੇ ਹੁੰਦੇ ਹੀ ਰਹਿੰਦੇ ਨੇ। ਅਸੀਂ ਆਮ ਤੌਰ 'ਤੇ ਵੇਖਦੇ ਹਾਂ, ਰਾਤ ਦੇ ਸਮੇਂ ਜਾਂ ਦਿਨ ਦੇ ਸਮੇਂ ਕਈ ਵਿਅਕਤੀ ਹੁੰਦੇ ਹਨ ਜੋ ਦਿਨ ਦੇ ਸਮੇਂ ਹੀ ਸ਼ਰਾਬ ਦਾ ਸੇਵਨ ਕਰ ਲੈਂਦੇ ਨੇ। ਉਹਨਾਂ ਨੂੰ ਆਪਣੇ ਬਿਲਕੁਲ ਵੀ ਸੁੱਧ ਬੁੱਧ ਨਹੀਂ ਰਹਿੰਦੀ। ਇਸ ਦੇ ਨਾਲ ਜੇਕਰ ਕੋਈ ਵਿਅਕਤੀ ਰਾਤ ਦੇ ਸਮੇਂ ਨਸ਼ੇ ਦਾ ਸੇਵਨ ਕਰਦਾ ਹੈ ਤਾਂ ਉਹਨਾਂ ਦੇ ਘਰ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਲੜਾਈ ਝਗੜੇ ਰਹਿੰਦੇ ਹਨ, ਜਿਨ੍ਹਾਂ ਦਾ ਅਸਰ ਸਾਡੇ ਘਰ ਦੇ ਵਿੱਚ ਬੱਚਿਆਂ ਦੇ ਉੱਪਰ ਖਾਸ ਤੌਰ 'ਤੇ ਪੈਂਦਾ ਹੈ। ਇਸੇ ਤਰ੍ਹਾਂ ਜਦੋਂ ਸਾਡੇ ਗ੍ਰਹਿ ਵੀ ਕੁਝ ਖਰਾਬ ਚੱਲ ਰਹੇ ਹੁੰਦੇ ਨੇ, ਉਹ ਵਿਅਕਤੀ ਕੀ ਕਰਦਾ ਹੈ, ਸਵੇਰੇ ਜਾਂ ਸ਼ਾਮ ਦੇ ਸਮੇਂ ਦਿਨ ਰਾਤ ਦਾਰੂ ਦਾ ਸੇਵਨ ਕਰਦਾ ਰਹਿੰਦਾ ਹੈ ਤੇ ਜੋ ਸ਼ਾਮ ਦੇ ਸਮੇਂ ਪੀਂਦੇ ਹਨ, ਉਹ ਇਸ ਹੱਦ ਤੱਕ ਸ਼ਰਾਬ ਦਾ ਸੇਵਨ ਕਰ ਲੈਂਦੇ ਹਨ ਕਿ ਉਹਨਾਂ ਨੂੰ ਬਿਲਕੁਲ ਵੀ ਸਮਝ ਨਹੀਂ ਆਉਂਦੀ। ਜਿਵੇਂ ਸਵੇਰ ਦਾ ਸਮਾਂ ਹੁੰਦਾ ਹੈ, ਸਵੇਰੇ ਉੱਠ ਕੇ ਉਹਨਾਂ ਨੂੰ ਰਾਤ ਦੇ ਕੀਤੇ 'ਤੇ ਫਿਰ ਬੜਾ ਪਛਤਾਵਾ ਹੁੰਦਾ ਹੈ। ਸਿਰਫ ਉਹਨਾਂ ਦੇ ਕੋਲ ਪਛਤਾਵਾ ਹੀ ਤਾਂ ਰਹਿ ਜਾਂਦਾ ਹੈ, ਕਿਉਂਕਿ ਉਹ ਛੱਡਣਾ ਚਾਹੁੰਦੇ ਹਨ ਇਸ ਚੀਜ਼ ਨੂੰ, ਪਰ ਛੱਡ ਕਿਉਂ ਨਹੀਂ ਪਾਉਂਦੇ? ਕਿਉਂਕਿ ਉਹਨਾਂ ਦੇ ਜਿਹੜੇ ਗ੍ਰਹਿ ਹਨ ਉਹ ਠੀਕ ਨਹੀਂ ਹਨ, ਜਿਹੜੇ ਉਹਨਾਂ ਦੇ ਪਲੈਨਟ ਹਨ ਉਹ ਠੀਕ ਨਹੀਂ ਹਨ, ਜਿਸ ਕਰਕੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤਰੀਕੇ ਦੇ ਨਾਲ ਜਿਵੇਂ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਕਿ ਜਦੋਂ ਵਿਅਕਤੀ ਦੇ ਪਲੈਨਟ ਗ੍ਰਹਿ ਖਰਾਬ ਚੱਲਦੇ ਹਨ, ਉਸ ਸਮੇਂ ਉਸ ਵਿਅਕਤੀ ਦੀ ਸ਼ਰਾਬ ਦਾ ਨਸ਼ਾ ਕਰਨ ਦਾ ਜਿਹੜਾ ਮਨ ਹੈ ਉਹ ਕਰਦਾ ਹੈ। ਉਸ ਸਮੇਂ ਕੀ ਹੁੰਦਾ ਹੈ ਕਿ ਜਿਹੜਾ ਚੰਦਰਮਾ ਹੁੰਦਾ ਹੈ ਉਹ ਖਰਾਬ ਚੱਲ ਰਿਹਾ ਹੁੰਦਾ ਹੈ। ਚੰਦਰਮਾ ਹੀ ਨਹੀਂ, ਚੰਦਰਮਾ ਦੇ ਨਾਲ ਹੋਰ ਵੀ ਜਿਹੜੇ ਗ੍ਰਹਿ ਜੁੜੇ ਹੁੰਦੇ ਆ, ਜਿਵੇਂ ਅਸੀਂ ਗੱਲ ਕਰੀਏ ਸ਼ਨੀ ਗ੍ਰਹਿ ਜੁੜਿਆ ਹੁੰਦਾ ਹੈ, ਇਸ ਨੂੰ ਵਿਸ਼ ਯੋਗ ਕਿਹਾ ਜਾਂਦਾ ਹੈ। ਇਸ ਕੰਡੀਸ਼ਨ ਦੇ ਵਿੱਚ ਵਿਸ਼ ਯੋਗ ਦੇ ਨਾਲ ਜਿਹੜਾ ਵਿਅਕਤੀ ਹੁੰਦਾ ਹੈ ਉਸ ਦਾ ਸ਼ਰਾਬ ਪੀਣ ਨੂੰ ਬਹੁਤ ਮਨ ਕਰਦਾ ਹੁੰਦਾ ਹੈ। ਇਸ ਤਰੀਕੇ ਦੇ ਨਾਲ ਜਦੋਂ ਸਾਡਾ ਚੰਦਰਮਾ ਜਿਹੜਾ ਹੈ ਉਹ ਕਮਜ਼ੋਰ ਹੋ ਜਾਂਦਾ ਹੈ, ਜਦੋਂ ਅਸੀਂ ਇੰਨੀ ਸੋਚ ਦੇ ਕਾਬਲ ਨਹੀਂ ਰਹਿ ਜਾਂਦੇ ਤੇ ਆਪਣੇ ਆਪ ਨੂੰ ਖੁਦ ਨੂੰ ਇਹ ਫੈਸਲਾ ਨਹੀਂ ਕਰ ਪਾਉਂਦੇ ਕਿ ਸਾਡੇ ਲਈ ਸਹੀ ਕੀ ਹੈ ਤੇ ਗਲਤ ਕੀ ਹੈ, ਅਸੀਂ ਇੰਨਾ ਜ਼ਿਆਦਾ ਡਿਪਰੈਸ਼ਨ, ਟੈਨਸ਼ਨ ਦੇ ਵਿੱਚ ਚਲੇ ਜਾਂਦੇ ਹਾਂ ਕਿ ਜਿਹੜਾ ਸਾਡਾ ਦਿਮਾਗ ਹੁੰਦਾ ਹੈ ਉਹ ਕਮਜ਼ੋਰ ਹੋ ਜਾਂਦਾ ਹੈ।
ਇਸ ਕਰਕੇ ਤਾਂ ਅਸੀਂ ਇਸ ਫੈਸਲੇ ਨੂੰ ਲੈ ਹੀ ਨਹੀਂ ਪਾਉਂਦੇ। ਜੋ ਚੀਜ਼ ਦਾ ਅਸੀਂ ਸੇਵਨ ਕਰਦੇ ਹਾਂ, ਜੋ ਸ਼ਰਾਬ ਦੇ ਨਸ਼ੇ ਦਾ ਅਸੀਂ ਸੇਵਨ ਕਰਦੇ ਹਾਂ, ਸਾਡੇ ਲਈ ਇਹ ਚੀਜ਼ ਸਹੀ ਹੈ ਜਾਂ ਗਲਤ, ਸਾਡਾ ਦਿਮਾਗ ਬਿਲਕੁਲ ਹੀ ਕੰਮ ਕਰਨਾ ਬੰਦ ਕਰ ਦਿੰਦਾ ਹੈ, ਸਾਨੂੰ ਬਿਲਕੁਲ ਸਮਝ ਨਹੀਂ ਆਉਂਦੀ। ਇਸ ਤਰੀਕੇ ਦੇ ਨਾਲ ਜਦੋਂ ਅਸੀਂ ਜਿਵੇਂ ਸਾਨੂੰ ਕੋਈ ਵੀ ਟੈਨਸ਼ਨ ਹੁੰਦੀ ਹੈ, ਕੋਈ ਵੀ ਗਮ ਹੁੰਦਾ ਹੈ, ਅਸੀਂ ਉਸ ਗਮ ਨੂੰ ਭੁਲਾਉਣ ਦੇ ਲਈ ਨਸ਼ੇ ਦਾ ਸੇਵਨ ਕਰ ਬੈਠਦੇ ਹਾਂ। ਸੋ ਇਸੇ ਤਰ੍ਹਾਂ ਹੀ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਉਪਾਅ ਲੈ ਕੇ ਆਏ ਹਾਂ ਜੀ, ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਸਾਬਿਤ ਹੋ ਜਾਵੇਗਾ। ਇਸੇ ਤਰ੍ਹਾਂ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ, ਤੁਹਾਡੇ ਲਈ ਬਹੁਤ ਹੀ ਲਾਭਦਾਇਕ ਰਹਿਣ ਵਾਲਾ ਹੈ। ਇਸ ਲਈ ਸਾਡੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿੱਪ ਕੀਤੇ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਜੇਕਰ ਤੁਸੀਂ ਸ਼ਰਾਬ ਦੀ ਲਤ ਤੋਂ, ਨਸ਼ੇ ਤੋਂ ਪਰੇਸ਼ਾਨ ਹੋ ਚੁੱਕੇ ਹੋ, ਛੁਟਕਾਰਾ ਪਾਉਣਾ ਚਾਹੁੰਦੇ ਹੋ, ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰ ਲੈਣਾ ਹੈ। ਇਹ ਉਪਾਅ 100% ਤੁਹਾਡੇ ਲਈ ਕਾਰਗਰ ਸਾਬਿਤ ਹੋ ਜਾਵੇਗਾ। 1 ਰੁਪਏ ਦਾ ਵੀ ਤੁਹਾਡਾ ਖਰਚਾ ਇਸ ਉਪਾਅ ਨੂੰ ਕਰਨ ਤੇ ਨਹੀਂ ਆਵੇਗਾ। ਤੇ ਜਿਹੜਾ ਵੀ ਵਿਅਕਤੀ ਤੁਹਾਡੇ ਘਰ ਵਿੱਚ ਬਹੁਤ ਜ਼ਿਆਦਾ ਸ਼ਰਾਬ ਦਾ ਸੇਵਨ ਕਰਦਾ ਹੈ, ਇੱਕਦਮ ਸ਼ਰਾਬ ਪੀਣੀ ਛੱਡ ਦੇਵੇਗਾ। ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ ਤੇ ਕਿਹੜੇ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਸੰਗਤ ਜੀ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ ਤੇ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਜੀ ਵੀ ਜ਼ਰੂਰ ਲਿਖਿਆ ਕਰੋ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਘਰ ਵਿੱਚ ਸ਼ਰਾਬ ਦਾ ਨਸ਼ਾ ਦੂਰ ਹੋ ਜਾਵੇ, ਜਿਹੜੀਆਂ ਭੈਣਾਂ ਦੇ ਭਰਾ ਸ਼ਰਾਬ ਪੀਂਦੇ ਹਨ ਜਾਂ ਜਿਹੜੀਆਂ ਭੈਣਾਂ ਦੇ ਹਸਬੈਂਡ ਸ਼ਰਾਬ ਪੀਂਦੇ ਹਨ, ਉਹ ਇਸ ਚੀਜ਼ ਨੂੰ ਆਸਾਨੀ ਨਾਲ ਕਰ ਸਕਦੀਆਂ ਹਨ। ਸਭ ਤੋਂ ਪਹਿਲਾਂ ਉਹਨਾਂ ਨੇ ਕੀ ਕਰਨਾ ਹੈ ਕਿ ਉਹਨਾਂ ਦੇ ਘਰ ਵਿੱਚ ਜਿੰਨੀਆਂ ਵੀ ਸ਼ਰਾਬ ਦੀਆਂ ਬੋਤਲਾਂ ਪਈਆਂ ਹਨ ਜਾਂ ਫਿਰ ਜਿਹੜਾ ਬੰਦਾ ਖੁਦ ਸ਼ਰਾਬ ਪੀਂਦਾ ਹੈ, ਉਹ ਸ਼ਰਾਬ ਦੇ ਨਸ਼ੇ ਨੂੰ ਛੱਡਣਾ ਚਾਹੁੰਦਾ ਹੈ, ਉਹ ਖੁਦ ਵੀ ਇਸ ਉਪਾਅ ਨੂੰ ਕਰ ਸਕਦਾ ਹੈ। ਤੇ ਜਿੰਨੀਆਂ ਵੀ ਤੁਹਾਡੇ ਘਰ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਪਈਆਂ ਹੋਈਆਂ ਹਨ, ਉਹ ਕੋਈ ਵੀ ਕੋਨਾ ਹੋਵੇ ਤੁਹਾਡੇ ਘਰ ਦਾ, ਭਾਵੇਂ ਸਾਊਥ ਹੋਵੇ ਭਾਵੇਂ ਵੈਸਟ ਹੋਵੇ, ਇਸ ਤਰੀਕੇ ਦੇ ਨਾਲ ਜਿਹੜੇ ਤੁਹਾਡੇ ਘਰ ਦੇ ਵਿੱਚ ਸਾਊਥ ਵੈਸਟ ਦੇ ਵਿੱਚ ਕੋਨਾ ਹੋਵੇਗਾ, ਜਿੰਨੀਆਂ ਵੀ ਤੁਹਾਡੇ ਘਰ ਦੇ ਵਿੱਚ ਬੋਤਲਾਂ ਸ਼ਰਾਬ ਦੀਆਂ ਪਈਆਂ ਨੇ, ਉਹ ਸਾਰੀਆਂ ਹੀ ਬੋਤਲਾਂ ਨੂੰ ਤੁਸੀਂ ਉਸ ਕੋਨੇ ਦੇ ਵਿੱਚ ਰੱਖ ਦੇਣਾ ਹੈ। ਇਸ ਤਰੀਕੇ ਦੇ ਨਾਲ ਇਹ ਉਪਾਅ ਬਹੁਤ ਹੀ ਜ਼ਿਆਦਾ ਸਿੰਪਲ ਹੈ। ਜੇਕਰ ਤੁਹਾਡੇ ਘਰ ਵਿੱਚ ਸ਼ਰਾਬ ਦੀਆਂ 10 ਬੋਤਲਾਂ ਵੀ ਹਨ ਤਾਂ ਤੁਸੀਂ ਉਹਨਾਂ ਨੂੰ ਕੋਨੇ ਵਿੱਚ ਚੁੱਕ ਕੇ ਰੱਖ ਸਕਦੇ ਹੋ। ਇਸ ਚੀਜ਼ ਦੀ ਗਰੰਟੀ ਹੈ।
ਕਿ ਇਸ ਦਿਸ਼ਾ ਦੇ ਦੋਨਾਂ ਹੀ ਦਿਸ਼ਾਵਾਂ ਵਿਚਕਾਰ ਰੱਖ ਦੇਣਾ ਹੈ। ਇਹ ਜਿਹੜਾ ਉਪਾਅ ਅਸੀਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ, ਪਰ ਉਸ ਤੋਂ ਪਹਿਲਾਂ ਇਹ ਬੋਤਲਾਂ ਜਿਹੜੀਆਂ ਹਨ ਤੁਸੀਂ ਆਪਣੇ ਘਰ ਦੀ ਇਸ ਜਗ੍ਹਾ ਤੇ ਰੱਖ ਦੇਣੀਆਂ ਹਨ ਤੇ ਇਹਨਾਂ ਨੂੰ ਤੁਸੀਂ ਬਿਲਕੁਲ ਵੀ ਬਦਲਣਾ ਨਹੀਂ ਹੈ। ਕਹਿਣ ਦਾ ਭਾਵ ਕਿ ਜਿੱਥੇ ਪਈਆਂ ਹਨ ਉੱਥੋਂ ਚੁੱਕ ਕੇ ਇਹਨਾਂ ਦੋਵਾਂ ਹੀ ਦਿਸ਼ਾਵਾਂ ਦੇ ਵਿਚਕਾਰ ਕੋਈ ਵੀ ਜੇਕਰ ਕੋਨਾ ਹੋਵੇ ਉੱਥੇ ਰੱਖ ਸਕਦੇ ਹੋ। ਉਸ ਤੋਂ ਬਾਅਦ ਵਿੱਚ ਤੁਸੀਂ ਕੀ ਕਰਨਾ ਹੈ, ਇਸ ਤਰੀਕੇ ਦੇ ਨਾਲ ਕਈ ਭੈਣਾਂ ਦਾ ਇਹ ਵੀ ਕਹਿਣਾ ਹੋਵੇਗਾ ਕਿ ਉਹਨਾਂ ਦੇ ਘਰ ਵਿੱਚ ਕੁਝ ਹਾਲਾਤ ਇਸ ਤਰ੍ਹਾਂ ਦੇ ਹੁੰਦੇ ਹਨ ਕਿ ਪਰਿਵਾਰ ਵਿੱਚ ਇਸ ਤਰ੍ਹਾਂ ਦੇ ਵਿਅਕਤੀ ਹੁੰਦੇ ਹਨ, ਉਹ ਸਾਰੀਆਂ ਬੋਤਲਾਂ ਨੂੰ ਜੋ ਹਸਬੈਂਡ ਇਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਬਿਹੇਵ ਕਰਦੇ ਹਨ, ਉਹ ਬੋਤਲਾਂ ਰੱਖਣ ਨਹੀਂ ਦਿੰਦੇ। ਉਹ ਦੱਖਣ ਪੱਛਮ ਦਿਸ਼ਾ ਦੇ ਵਿਚਕਾਰ ਜਿਹੜਾ ਕੋਨਾ ਹੋਵੇਗਾ ਉੱਥੇ ਚੁੱਪ ਕਰਕੇ ਇੱਕ ਬੋਤਲ ਹੀ ਰੱਖ ਦੇਣ, ਫਿਰ ਹੀ ਉਹਨਾਂ ਨੂੰ ਇਸ ਉਪਾਅ ਦਾ ਫਾਇਦਾ ਹੋਵੇਗਾ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਕਰੋਗੇ ਤਾਂ ਇਸ ਦਾ ਮਤਲਬ ਹੋਵੇਗਾ ਜਿਹੜਾ ਤੁਹਾਡਾ ਬੁੱਧ ਹੈ ਤੁਸੀਂ ਉਸ ਦੀ ਜਗ੍ਹਾ ਜੋ ਹੈ ਉਸ ਨੂੰ ਚੇਂਜ ਕਰ ਦੇਣਾ ਹੈ। ਕਹਿਣ ਦਾ ਭਾਵ ਕਿ ਚੇਂਜ ਕਰਨ ਦੇ ਨਾਲ ਤੁਹਾਡਾ ਜਿਹੜਾ ਬੰਦਾ ਹੈ, ਜਿਹੜਾ ਤੁਹਾਡੇ ਘਰ ਦੇ ਵਿੱਚ ਨਸ਼ੇ ਦਾ ਸੇਵਨ ਕਰਦਾ ਹੈ, ਉਹ ਬਿਲਕੁਲ ਵੀ ਉਸ ਦਾ ਮਨ ਨਹੀਂ ਕਰੇਗਾ ਸ਼ਰਾਬ ਵੱਲ ਦੇਖਣ ਨੂੰ, ਸ਼ਰਾਬ ਪੀਣ ਨੂੰ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡਾ ਵਿਸ਼ ਯੋਗ ਬਣਿਆ ਹੋਇਆ ਹੈ, ਕਹਿਣ ਦਾ ਭਾਵ ਚੰਦਰਮਾ ਠੀਕ ਨਹੀਂ ਚੱਲ ਰਿਹਾ, ਤਾਂ ਤੁਸੀਂ ਇਸ ਉਪਾਅ ਨੂੰ ਕਰਕੇ ਜਿਹੜਾ ਆਪਣਾ ਚੰਦਰਮਾ ਹੈ ਉਸ ਨੂੰ ਠੀਕ ਕਰ ਸਕਦੇ ਹੋ। ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਜੇਕਰ ਤੁਹਾਡਾ ਭਰਾ ਜਾਂ ਕੋਈ ਵੀ ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਜੇਕਰ ਤੁਹਾਡਾ ਭਰਾ ਜਾਂ ਹਸਬੈਂਡ ਜਾਂ ਫਿਰ ਫਾਦਰ ਸ਼ਰਾਬ ਪੀਂਦੇ ਹਨ, ਹੌਲੀ ਹੌਲੀ ਨਸ਼ੇ ਦੀ ਲਤ ਛੁੱਟ ਜਾਵੇਗੀ, ਉਹ ਬਿਲਕੁਲ ਹੀ ਸ਼ਰਾਬ ਤੋਂ ਮੂੰਹ ਮੋੜ ਲੈਣਗੇ। ਤੇ ਸ਼ਰਾਬ ਨੂੰ ਦੂਰ ਕਰਨ ਦੇ ਲਈ ਸਭ ਤੋਂ ਜਿਹੜਾ ਪੋਸੀਬਲ ਉਪਾਅ ਹੈ, ਜੇਕਰ ਤੁਸੀਂ ਸ਼ਿਵ ਮੰਦਰ ਜਾ ਕੇ ਸ਼ਿਵਲਿੰਗ ਤੇ ਜਲ ਜਾਂ ਫਿਰ ਦੁੱਧ ਚੜ੍ਹਾ ਕੇ ਆਉਂਦੇ ਹੋ, ਇਹ ਵੀ ਉਪਾਅ ਤੁਹਾਡੇ ਲਈ ਚੰਗਾ ਹੋਵੇਗਾ। ਇਸ ਦੇ ਨਾਲ ਤੁਹਾਡਾ ਚੰਦਰਮਾ ਮਜ਼ਬੂਤ ਹੋ ਜਾਵੇਗਾ। ਇਹ ਬੈਸਟ ਉਪਾਅ ਤੁਹਾਡੇ ਲਈ ਸਾਬਿਤ ਹੋ ਜਾਵੇਗਾ। ਤੇ ਜਿਹੜੀ ਸਾਧ ਸੰਗਤ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੀ ਹੈ, ਜੇਕਰ ਤੁਹਾਡੇ ਘਰ ਵਿੱਚ ਕੋਈ ਵੀ ਨਸ਼ੇ ਦਾ ਸੇਵਨ ਕਰਦਾ ਹੈ, ਤੁਸੀਂ ਕੀ ਕਰਨਾ ਹੈ ਜੀ, ਉਸ ਵਿਅਕਤੀ ਦੇ ਨਾਲ ਖਿਝਣਾ ਬਿਲਕੁਲ ਵੀ ਨਹੀਂ ਹੈ, ਉਸ ਦੇ ਨਾਲ ਕੋਈ ਵੀ ਬੋਲ ਕਬੋਲ ਨਹੀਂ ਕਰਨਾ, ਕਿਉਂਕਿ ਫਿਰ ਉਹ ਤੁਹਾਡੇ ਤੇ ਜ਼ਿਆਦਾ ਗੁੱਸਾ ਹੋਵੇਗਾ, ਤੁਹਾਡੇ ਘਰ ਲੜਾਈ ਝਗੜਾ ਕਲੇਸ਼ ਹੋਰ ਵੱਧ ਜਾਵੇਗਾ। ਤੁਸੀਂ ਕੀ ਕਰਨਾ ਹੈ ਕਿ ਕਿਸੇ ਵੀ ਦਿਨ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਭਾਵੇਂ ਤੁਸੀਂ ਐਤਵਾਰ ਦਾ ਦਿਨ ਹੀ ਚੁਣ ਲਓ, ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਇਸ਼ਨਾਨ ਪਾਣੀ ਕਰੋ। ਇਸ਼ਨਾਨ ਪਾਣੀ ਕਰਕੇ ਉਸ ਤੋਂ ਬਾਅਦ ਤੁਸੀਂ ਆਪਣੇ ਘਰ ਦੀ ਰਸੋਈ ਦੇ ਵਿੱਚ ਜਾਣਾ ਹੈ। ਉੱਥੇ ਜਾ ਕੇ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਹੈ। ਉਸ ਨੂੰ ਤਿਆਰ ਕਰਕੇ ਭੋਗ ਲਗਵਾਉਣ ਦੇ ਲਈ ਤੁਸੀਂ ਰੱਖ ਲੈਣਾ ਹੈ।
ਉਸ ਤੋਂ ਬਾਅਦ ਤੁਸੀਂ ਆਪਣੇ ਪਾਠ ਪੂਜਾ ਵਾਲੇ ਕਮਰੇ ਦੇ ਵਿੱਚ ਜਾਣਾ ਹੈ, ਜਿੱਥੇ ਵੀ ਬੈਠ ਕੇ ਤੁਸੀਂ ਪਾਠ ਕਰਦੇ ਹੋ, ਬਾਣੀ ਪੜ੍ਹਦੇ ਹੋ, ਸਿਮਰਨ ਕਰਦੇ ਹੋ, ਉੱਥੇ ਬੈਠ ਕੇ ਪਾਠ ਪੂਜਾ ਦਾ ਸਿਮਰਨ ਕਰਨਾ ਹੈ। ਕੋਲ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਧਰ ਲੈਣੀ ਹੈ, ਭਾਵ ਕਿ ਰੱਖ ਲੈਣੀ ਹੈ। ਉਸ ਤੋਂ ਬਾਅਦ ਤੁਸੀਂ ਜਾਪ ਕਰਦੇ ਰਹਿਣਾ ਹੈ। ਜਾਪ ਤੁਸੀਂ ਇਸ ਤਰੀਕੇ ਦੇ ਨਾਲ ਕਰਨਾ ਹੈ ਕਿ ਜਿਹੜੀ ਤੁਹਾਡੀ ਆਵਾਜ਼ ਹੈ ਉਸ ਸ਼ਰਾਬੀ ਦੇ ਕੰਨਾਂ ਦੇ ਵਿੱਚ ਪੈਣੀ ਚਾਹੀਦੀ ਹੈ ਜਿਹੜਾ ਨਸ਼ੇ ਦਾ ਸੇਵਨ ਕਰਦਾ ਹੈ, ਤਾਂ ਕਿ ਉਸ ਦੇ ਅੰਦਰੋਂ ਜਿਹੜਾ ਨਸ਼ੇ ਦਾ ਸੇਵਨ ਕਰਦਾ ਹੈ ਉਸ ਦੇ ਅੰਦਰੋਂ ਉਸ ਨੂੰ ਧੁਰ ਤੋਂ ਚਾਨਣ ਹੋਵੇ ਕਿ ਮੈਂ ਕੁਝ ਗਲਤ ਕਰ ਰਿਹਾ ਹਾਂ, ਮੇਰੇ ਲਈ ਮੇਰਾ ਪਰਿਵਾਰ ਕਿੰਨਾ ਕੁਝ ਕਰ ਰਿਹਾ ਹੈ ਕਿ ਮੈਂ ਇਸ ਬਿਮਾਰੀ ਤੋਂ ਦੂਰ ਹੋ ਜਾਵਾਂ। ਸੋ ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਤੁਸੀਂ ਉਸ ਦੇ ਕੋਲ ਬੈਠ ਕੇ ਜਾਪ ਕਰਨਾ ਹੈ। ਫਿਰ ਤੁਸੀਂ ਅਰਦਾਸ ਕਰਨੀ ਹੈ। ਅਰਦਾਸ ਕਰਕੇ ਫਿਰ ਤੁਸੀਂ ਕੜਾਹ ਪ੍ਰਸ਼ਾਦ ਦੀ ਜਿਹੜੀ ਦੇਗ ਹੈ ਉਹ ਆਪਣੇ ਹੀ ਘਰ ਦੇ ਮੈਂਬਰਾਂ ਨੂੰ ਵਰਤਾ ਲੈਣੀ ਹੈ। ਉਸ ਤੋਂ ਬਾਅਦ ਜੇਕਰ ਸੰਭਵ ਹੋਵੇ ਤਾਂ ਸੰਗਤ ਜੀ, ਐਤਵਾਰ ਦੇ ਦਿਨ ਤਾਂ ਹਰ ਇੱਕ ਕੋਲ ਸਮਾਂ ਜ਼ਰੂਰ ਹੁੰਦਾ ਹੈ। ਉਸ ਦਿਨ ਤੁਹਾਡੇ ਘਰ ਵਿੱਚ ਜਿਹੜਾ ਵੀ ਵਿਅਕਤੀ ਹੈ ਜੋ ਸ਼ਰਾਬ ਦਾ ਸੇਵਨ ਕਰਦਾ ਹੈ, ਉਸ ਨੂੰ ਤੁਸੀਂ ਲੈ ਕੇ ਗੁਰਦੁਆਰਾ ਸਾਹਿਬ ਚਲੇ ਜਾਣਾ ਹੈ। ਉੱਥੇ ਤੁਸੀਂ ਇਸੇ ਤਰੀਕੇ ਦੇ ਨਾਲ 8 ਐਤਵਾਰ ਜਾਓਗੇ, ਤੁਹਾਡੇ ਘਰ ਦਾ ਜਿਹੜਾ ਮੈਂਬਰ ਹੈ ਉਸ ਨੂੰ ਖੁਦ ਹੀ ਸ਼ਰਮ ਮਹਿਸੂਸ ਹੋ ਜਾਵੇਗੀ ਕਿ ਮੇਰੇ ਲਈ ਮੇਰਾ ਪਰਿਵਾਰ ਕਿੰਨਾ ਕੁਝ ਕਰ ਰਿਹਾ ਹੈ। ਉਸ ਵਿਅਕਤੀ ਨੂੰ ਆਪਣੀ ਕਮੀ ਦਾ ਅਹਿਸਾਸ ਕਰਵਾਓ। ਉਸ ਵਿਅਕਤੀ ਨੂੰ ਇਹ ਅਹਿਸਾਸ ਵੀ ਕਰਵਾਓ ਕਿ ਉਸ ਤੋਂ ਬਿਨਾਂ ਤੁਹਾਡਾ ਗੁਜ਼ਾਰਾ ਨਹੀਂ ਹੈ। ਜੇਕਰ ਉਹ ਸਹੀ ਸਲਾਮਤ ਹੈ ਤਾਂ ਭਾਵੇਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿ ਸਕਦੇ ਹੋ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਉਸ ਦੀ ਇੰਪੋਰਟੈਂਸ ਨੂੰ ਹੋਰ ਜ਼ਿਆਦਾ ਵਧਾਓਗੇ ਤਾਂ ਉਹ ਵਿਅਕਤੀ ਨਸ਼ੇ ਦੀ ਲਤ ਨੂੰ ਛੱਡ ਸਕਦਾ ਹੈ। ਸੋ ਇਸ ਤਰੀਕੇ ਨਾਲ ਸਾਧ ਸੰਗਤ ਜੀ, ਤੁਹਾਡੇ ਘਰ ਪਰਿਵਾਰ ਮੈਂਬਰਾਂ ਦੇ ਉੱਤੇ ਪਰਮਾਤਮਾ ਜੀ ਦੀ ਕਿਰਪਾ ਵਰਸ ਸਕਦੀ ਹੈ, ਕਿਉਂਕਿ ਆਖਦੇ ਹਨ ਕਿ ਪਰਮਾਤਮਾ ਜੀ ਦੇ ਅੱਗੇ ਸੱਚੇ ਦਿਲੋਂ ਕੀਤੀ ਹੋਈ ਅਰਦਾਸ ਜ਼ਰੂਰ ਪ੍ਰਵਾਨ ਹੁੰਦੀ ਹੈ। ਸੋ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਘਰ ਦੇ ਜੀਆਂ ਦਾ ਭਲਾ ਕਰ ਸਕਦੇ ਹੋ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਹੋਰ ਵੀ ਭੈਣ ਭਰਾਵਾਂ ਤੱਕ ਸ਼ੇਅਰ ਕਰ ਦੇਣਾ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਅਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।